ਯਾਰ, ਆ ਵਿਆਹ ਜਾ ਕਰਾ ਕੇ ਤੇ ਮੈਂ ਬੜਾ ਹੀ ਆਲਸੀ ਹੋ ਗਿਆ। ਸੋ ਨਾ ਮੈਨੂੰ ਸਮਾਨ ਲੱਭਣ ਦਿਆ ਮੇਰਾ, ਕਿੱਥੇ ਯਾਰ ਮੇਰਾ ਰੁਮਾਲ ਕਿੱਧਰ ਚਲ ਗਿਆ? ਪਤਾ ਨਹੀਂ ਯਾਰ, ਕਿੱਥੇ ਸਮਾਨ ਕਿੱਥੇ ਰੱਖਿਆ, ਇੱਕ ਚੇਤਾ ਬੜਾ ਭੁੱਲਦਾ ਯਾਰ ਇੱਕ। ਸ਼ਮੀ, ਇੱਥੇ ਆ।
ਹਾਂਜੀ, ਦੱਸੋ।
ਸ਼ਮੀ, ਤੁਸੀਂ ਤਾਂ ਬੜੇ ਸੋਹਣੇ ਲੱਗ ਰਹੇ ਹੋ। ਸੱਚੀ ਤੁਸੀਂ ਸਾਦੇ ਬੜੇ ਸੋਹਣੇ ਲੱਗਦੇ ਹੋ। ਸੱਚ ਮੈਨੂੰ ਕੀ ਲੱਭ ਰਿਹਾ ਸੀ ਮੈਂ?
ਦੱਸੋ, ਕੀ ਲੱਭਣ ਦੇ ਸੀ?
ਯਾਰ ਪਤਾ ਨਹੀਂ ਮੈਨੂੰ ਕੀ ਲੱਭ ਰਿਹਾ, ਮੈਂ ਤੇਰੇ ਵੱਲ ਵੇਖ ਕੇ ਮੈਨੂੰ ਯਾਦ ਹੀ ਭੁੱਲ ਜਾਂਦਾ ਸਾਰਾ ਕੁਝ ਯਾਰ।
ਜਾਓ ਯਾਰ, ਕੁਛ ਯਾਦ ਤੇ ਕਰੋ ਕੀ ਲੱਭਣ ਦੇ ਸੀ। ਐਵੇਂ ਇੱਧਰ ਉੱਧਰ ਦੀਆਂ ਮਾਰਦੇ ਪਏ ਹੋ।
ਤੂੰ ਇੰਨਾ ਤਿਆਰ।
ਮੈਨੂੰ ਲੱਗਦਾ ਤੁਸੀਂ ਕੁਝ ਵੀ ਨਹੀਂ ਲੈਣਾ, ਜਾਣ ਕੇ ਡੇ ਜੇ ਬੁਲਾਉਣ ਮੈਨੂੰ।
ਅਰੇ ਨਹੀਂ, ਸੱਚੀ ਮੈਂ ਕੁਝ ਲੱਭ ਰਿਹਾ ਸੀ, ਮੇਰੇ ਦਿਮਾਗ ਚੋਂ ਨਿਕਲ ਗਿਆ ਯਾਰ। ਤੂੰ ਇੰਨੀ ਸੋਹਣੀ ਬਣ ਕੇ ਰਹਿੰਦੀ ਘਰ 'ਚ, ਮੈਨੂੰ ਯਾਦ ਭੁੱਲ ਜਾਂਦਾ ਸਾਰਾ ਕੁਝ, ਮੈਂ ਦੱਸ ਕੀ ਕਰਾਂ ਹੁਣ?
ਮੈਂ ਸੋਹਣੀ ਨਹੀਂ ਹੈਗੀ, ਤੁਹਾਡਾ ਵੇਖਣ ਦਾ ਨਜ਼ਰੀਆ ਸੋਹਣਾ ਬਸ।
ਚਲ ਜੋ ਵੀ ਆ ਖੈਰ, ਮੈਂ ਹਾਂ ਸੱਚ ਮੇਰਾ ਰੁਮਾਲ ਨਹੀਂ ਲੱਭ ਰਿਹਾ।
ਹੂੰ।
ਮੈਂ ਤੈਨੂੰ ਪਤਾ ਮੈਂ ਬਾਹਰ ਜਾਣਾ ਹੈ, ਮੈਂ ਲੱਭ ਲੱਭ ਥੱਕ ਗਿਆ, ਕਿੱਥੇ ਆ?
ਮੇਰੀ ਗੱਲ ਸੁਣੋ, ਤੁਹਾਡਾ ਧਿਆਨ ਹੈਗਾ ਰੁਮਾਲ ਵੱਲ?
ਹੂੰ ਹੂੰ। ਤੇ ਹਾਂ।
ਮੈਨੂੰ ਇੰਨਾ ਜਵਾਬ ਦਿਓ।
ਧਿਆਨ ਤੇ ਤੇਰੇ ਵਿੱਚ ਹੀ ਆ, ਤੈਨੂੰ ਪਤਾ।
ਫੇਰ ਆ ਪਿਆ ਸਾਹਮਣੇ ਰੁਮਾਲ, ਆ ਲਓ।
ਉਹ
ਜੇ ਤੇ ਰ- ਲੱਭੋਗੇ ਰੁਮਾਲ ਤੇ ਤੁਹਾਨੂੰ ਲੱਭੂਗਾ, ਤੇ ਜੇ ਇੱਧਰ ਉੱਧਰ ਵੇਖੀ ਜਾਓਗੇ।
ਹਾਂ, ਮੈਂ ਇੱਧਰ ਲੱਭ ਰਿਹਾ ਸੀ ਸਾਰੇ, ਮੈਨੂੰ ਪਤਾ ਨਹੀਂ।
ਚਲੋ, ਹੁਣ ਤੇ ਦਿਸਦਾ ਪਿਆ ਨਾ?
ਹਾਂਜੀ, ਵਧੀਆ।
ਚਲੋ ਠੀਕ ਹੈ, ਚਲੋ ਮੈਂ ਰੋਟੀ ਬਣਾ ਲਾਂ ਫਿਰ ਹੁਣ।
ਹਾਂ, ਬਣਾਓ ਰੋਟੀ ਤੁਸੀਂ। ਸ਼ਮੀ।
ਹੁਣ ਕੀ ਹੋ ਗਿਆ?
ਅਹ ਹੋਇਆ ਕੁਛ ਨਹੀਂ, ਰੁਮਾਲ ਤਾਂ ਮੈਨੂੰ ਪਤਾ ਸੀ ਕਿੱਥੇ ਆ, ਇੱਕ ਬਸ ਬਹਾਨਾ ਸੀ। ਜਿਹੜੀ ਚੀਜ਼ ਤੂੰ ਲੱਭ ਦੇਣੀ ਹੈ ਨਾ, ਉਹ ਮੈਨੂੰ ਬੜਾ ਵਧੀਆ ਲੱਗਦਾ।
ਚਲੋ, ਹੁਣ ਤੇ ਵਧੀਆ ਹੈ ਨਾ ਸਭ?
ਹੂੰ, ਬਹੁਤ ਵਧੀਆ।
ਹੁਣ ਮੈਂ ਹੀ ਦਿੱਤਾ ਰੁਮਾਲ ਤੁਹਾਨੂੰ।
ਹਾਂ।
ਕੁਝ ਨਹੀਂ ਹਾਲ ਇਹਨਾਂ ਦਾ ਵੀ।
ਓਏ ਸ਼ਮੀ, ਗੱਲ ਸੁਣੀ ਆ।
ਓਹੋ, ਹੁਣ ਕੀ ਹੋ ਗਿਆ ਵਾ?
ਰੋਟੀ ਰਹਿਣ ਦੇ ਤੂੰ।
ਫੇਰ ਦੁੱਧ ਲਿਆਦਾ?
ਅਹ ਨਹੀਂ ਨਹੀਂ, ਤੂੰ ਜਾ, ਤੂੰ ਬਣਾ ਲਾ ਰੋਟੀ, ਕੋਈ ਗੱਲ ਨੀ, ਜਾ।
ਕੁਝ ਨਹੀਂ ਹਾਲ ਹੈ ਬੰਦੇ ਦਾ। ਅਹ, ਤੁਸੀਂ ਕੁਝ ਕਿਹਾ?
ਹੁਣ ਤਾਂ ਮੈਂ ਕੁਛ ਕਿਹਾ ਹੀ ਨਹੀਂ। ਕੀ ਹੋ ਗਿਆ?
ਹੁਣ ਮੈਨੂੰ ਇਦਾਂ ਲੱਗਾ ਵੀ ਤੁਸੀਂ ਮੈਨੂੰ ਕੁਝ ਕਹਿੰਦੇ।
ਮੈਂ ਕੁਛ ਨਹੀਂ ਕਿਹਾ ਤੈਨੂੰ।
ਲੈ ਭਾਬੀ, ਤੂੰ ਰਸੋਈ 'ਚ ਕੀ ਕਰਨ ਆਈ ਆ?
ਵਿਮਲ ਦੀਦੀ, ਉਹ ਨਾ ਦੁੱਧ ਗਰਮ ਕਰਕੇ ਦੇਣਾ ਸੀ ਉਹਨਾਂ ਨੂੰ, ਕਹਿੰਦੇ ਮੈਂ ਰੋਟੀ ਨਹੀਂ ਖਾਣੀ ਤੇ ਮੈਨੂੰ ਦੁੱਧ ਗਰਮ ਕਰ ਦੇ।
ਕੋਈ ਗੱਲ ਨਹੀਂ, ਮੈਂ ਉਹਨੂੰ ਨਾ ਦੁੱਧ ਗਰਮ ਕਰਕੇ ਦੇ ਦਿੰਨੀ ਆ। ਤੂੰ ਨਾ ਹਜੇ ਰਸੋਈ 'ਚ ਨਹੀਂ ਆਉਣਾ।
ਓਹੋ, ਕੋਈ ਗੱਲ ਨਹੀਂ, ਮੈਂ ਕਰ ਦਿੰਨੀ ਆ। ਤੁਸੀਂ ਫੁਲਕਾ ਬਣਾਉਣ ਲੱਗੇ ਹੋ ਨਾ ਬਾਕੀਆਂ ਵਾਸਤੇ, ਮੈਂ ਕਰ ਦਿੰਨੀ ਆ। ਲਿਆਓ ਫਰਾਈ ਪੈਨ।
ਤੈਨੂੰ ਪਤਾ ਵਾ ਨਾ, ਮੇਰੀ ਗੱਲ ਤੇ ਸੁਣ, ਤੈਨੂੰ ਪਤਾ ਮੰਮੀ ਕੀ ਕਹਿੰਦੇ ਹੁੰਦੇ ਸੀ? ਮੰਮੀ ਕਹਿੰਦੇ ਜਦੋਂ ਮੇਰੀ ਨੂੰਹ ਆਈ ਨਾ, ਮੈਂ ਸਵਾ ਮਹੀਨਾ ਪੂਰਾ ਰਸੋਈ 'ਚ ਨਹੀਂ ਵਾੜਨੀ, ਆਪਣਾ ਬਸ ਹੱਸੂਗੀ ਖੇਡੂਗੀ, ਤਿਆਰ ਸ਼ਿਆਰ ਹੋ ਕੇ ਤੁਰੂ ਫਿਰੂਗੀ ਐ।
ਲਓ ਦੀਦੀ, ਕੰਮ ਤੇ ਕਰਨਾ ਹੀ ਹੁੰਦਾ ਵਾ ਰਸੋਈ ਦਾ। ਇਹ ਥੋੜੀ ਗੱਲ ਆ ਕਿ ਹੁਣ ਮੈਨੂੰ ਬਿਠਾ ਛੱਡਣਾ ਇਹਨਾਂ ਨੇ।
ਓਹੋ, ਕੰਮ ਤੇ ਤੂੰ ਕਰਨਾ ਹੀ ਆ, ਤੇਰਾ ਘਰ ਆ, ਤੈਨੂੰ ਕਰਨਾ ਹੀ ਪੈਣਾ ਵਾ।
ਸਵਾ ਮਹੀਨਾ ਤੇ ਹਜੇ ਬੜੀ ਦੂਰ ਆ।
ਝੱਟ ਦਿਨ ਨਿਕਲ ਜਾਂਦੇ ਹੁੰਦੇ ਆ, ਪਤਾ ਹੀ ਨਹੀਂ ਲੱਗਦਾ। ਨਾਲੇ ਮੰਮੀ ਨੂੰ ਵੀ ਰੀਝਾਂ ਵਾ ਨਾ।
ਨਾਲੇ ਮੈਂ ਕਿਹੜਾ ਪੋਚੇ ਲਾਉਣ ਲੱਗੀ ਆ, ਦੁੱਧ ਹੀ ਤੇ ਗਰਮ ਕਰਕੇ ਦੇਣਾ ਵਾ, ਰੋਟੀ ਪਾਣੀ ਤੇ ਬਣਾ ਹੀ ਸਕਦੀ ਆ ਨਾ ਦੀਦੀ ਮੈਂ।
ਹਾਏ ਭਾਬੀ, ਤੂੰ ਕਿਹੜੇ ਦਿਨ ਹੋਏ ਆ ਜੇ ਆਈ ਨੂੰ, ਤੇ ਰਸੋਈ ਮੁੜ ਕੇ ਤੂੰ ਹੀ ਕਰਨਾ ਵਾ। ਮੈਂ ਤੇ ਆਪ ਅੱਜ ਚੱਲੀ ਆ, ਬਸ ਅੱਜ ਦਾ ਦਿਨ ਮੈਂ ਤੁਹਾਨੂੰ ਖਵਾ ਪਿਆ ਦਿੰਨੀ ਆ।
ਨਹੀਂ ਦੀਦੀ, ਤੁਸੀਂ ਨਹੀਂ ਜਾਣਾ ਅਜੇ, ਤੁਸੀਂ ਰਹੋ। ਪਤਾ ਕੀ ਆ, ਬੜਾ ਦਿਲ ਲੱਗਾ ਵਾ, ਜੇ ਤੁਸੀਂ ਚਲ ਗਏ ਨਾ ਤੇ ਐਵੇਂ ਰੌਣਕ ਸਾਰੀ ਚਲ ਜਾਣੀ ਆ, ਮਨ ਨਹੀਂ ਲੱਗਣਾ ਯਾਰ ਫਿਰ।
ਬਾਊ, ਮੇਰੀ ਇੱਕ ਗੱਲ ਸੁਣ, ਕਿੰਨੇ ਕੁ ਦਿਨ ਮੈਂ ਇੱਥੇ ਹੋਰ ਬੈਠੀ ਰਹੂੰਗੀ? ਤੈਨੂੰ ਪਤਾ ਮੈਂ ਕਦੋਂ ਦੀ ਆਈ ਹੋਈ ਆ। ਉੱਥੇ ਤੇਰੇ ਭਾਜੀ ਨੂੰ ਵੀ ਪਤਾ ਕਿੰਨੀ ਲੋੜ ਪੈਂਦੀ ਆ ਰੋਟੀ ਪਾਣੀ ਦੀ, ਹੋਰ ਵੀ ਕਈ ਕੰਮ ਘਰ ਦੇ, ਤੇ ਮੈਂ ਤੇ ਸਾਰਾ ਕੁਝ ਛੱਡ ਕੇ ਇੱਥੇ ਬੈਠੀ ਹੋਈ ਆ।
ਫਿਰ ਕੀ ਹੋਇਆ ਦੀਦੀ, ਤੁਹਾਡਾ ਆਪਣਾ ਘਰ ਆ, ਤੁਸੀਂ ਜਿੰਨੇ ਦਿਨ ਮਰਜ਼ੀ ਰਹੋ, ਭਾਜੀ ਨੂੰ ਵੀ ਇੱਥੇ ਲੈ ਆਓ।
ਕੋਈ ਗੱਲ ਨਹੀਂ, ਮੈਂ ਬੈਠੀ ਆ, ਕੋਈ ਨਹੀਂ, ਮੈਂ ਫੇਰ ਆ ਜਾਊਂਗੀ ਕਿਸੇ ਦਿਨ। ਹੁਣ ਮੈਂ ਆਉਂਦੀ ਜਾਂਦੀ ਰਹਿਣਾ ਵਾ, ਤੇ ਕਿਉਂਕਿ ਮੇਰਾ ਤੇ ਦਿਲ ਨਹੀਂ ਲੱਗਣਾ ਉੱਥੇ, ਮੈਂ ਵੇਖਾਂ ਜਾ ਕੇ ਕੀ ਕਰਦੀ ਆ।
ਤੁਹਾਡਾ ਆਪਣਾ ਘਰ ਆ, ਤੁਸੀਂ ਜਦੋਂ ਮਰਜ਼ੀ ਆਓ ਜਾਓ। ਤੇ ਰਹਿ ਜਾਓ ਦੋ ਚਾਰ ਦਿਨ ਹੋਰ ਯਾਰ, ਵੇਖ ਲਓ ਪਲੀਜ਼, ਚੱਲ ਜਿਓ ਫਿਰ।
ਨਹੀਂ ਨਹੀਂ ਬਾਊ, ਕੋਈ ਨਹੀਂ, ਮੈਂ ਫੇਰ ਕਿਸੇ ਦਿਨ ਆਉਂਗੀ, ਗੇੜਾ ਮਾਰੂੰਗੀ।
ਭਾਜੀ ਨੂੰ ਕਹੋ ਦਿਨੇ ਤੁਸੀਂ ਕੰਮ ਤੇ ਚੱਲ ਜਿਆ ਕਰੋ ਤੇ ਰਾਤ ਨੂੰ ਇੱਥੇ ਆ ਜਾਇਆ ਕਰੋ।
ਫਿਰ ਉਹਨਾਂ ਨੂੰ ਇੱਧਰ ਦੂਰ ਪੈ ਜਾਂਦਾ ਵਾ ਨਾ, ਫਿਰ ਮੁਸ਼ਕਲ ਹੁੰਦੀ ਆ। ਫਿਰ ਤੈਨੂੰ ਪਤਾ ਕਿਸੇ ਵੇਲੇ ਉਹਨਾਂ ਨੂੰ ਰਾਤ ਹੀ ਹੋ ਜਾਂਦੀ ਆ, ਤੇ ਉੱਥੋਂ ਲਾਗੇ ਹੁੰਦਾ, ਫਿਰ ਮੈਨੂੰ ਵੀ ਫਿਕਰ ਲੱਗੀ ਰਹਿਣੀ ਆ। ਇਸ ਕਰਕੇ ਕੋਈ ਗੱਲ ਨਹੀਂ, ਹੁਣ ਤੂੰ ਆ ਗਈ ਆ, ਤੂੰ ਆਪਣਾ ਘਰ ਸਾਂਭ। ਭਾਬੀ, ਤੂੰ ਪਤਾ ਕਿੰਨੀ ਪਿਆਰੀ ਲੱਗਦੀ ਆ, ਤਿਆਰ ਹੋ ਕੇ ਤੇ ਬੜੀ ਸੋਹਣੀ ਲੱਗਦੀ ਆ। ਤੈਨੂੰ ਪਤਾ ਵਿਆਹ ਵਾਲੇ ਦਿਨ ਸਾਰੇ ਮੇਰੇ ਸਹੁਰੇ ਪਰਿਵਾਰ ਚੋਂ ਮੈਨੂੰ ਕਹਿਣ ਕਿ ਆਹ ਕਿੱਥੋਂ ਲੱਭੀ ਆ, ਕਿੰਨੀ ਸੋਹਣੀ ਆ, ਉਂਤਰਾ ਨਗੀਨਾ ਹੀ ਆ ਪੂਰਾ।
ਦੀਦੀ, ਤੁਸੀਂ ਸਾਰੇ ਜਣੇ ਬੜੇ ਚੰਗੇ ਹੋ, ਤੁਸੀਂ ਤੇ ਐਵੇਂ ਸਿਫਤਾਂ ਦੇ ਪੁਲ ਬੰਨੀ ਜਾਂਦੇ ਹੋ ਮੇਰੇ।
ਲੈ, ਤੂੰ ਚੰਗੀ ਆ ਤੇ ਫਿਰ ਚੰਗੀ ਕਹੂੰਗੀ ਨਾ ਮੈਂ ਤੈਨੂੰ।
ਦੀਦੀ, ਤੁਸੀਂ ਸਾਰੇ ਵੀ ਬੜੇ ਚੰਗੇ ਹੋ, ਮੈਂ ਬੜੀ ਭਾਗਾਂ ਵਾਲੀ ਹਾਂ ਕਿ ਮੈਨੂੰ ਇਦਾਂ ਦਾ ਪਰਿਵਾਰ ਮਿਲਿਆ।
ਕੋਈ ਗੱਲ ਨਹੀਂ, ਤੂੰ ਆਪਣਾ ਘਰ ਸਾਂਭ ਹੁਣ, ਪਰ ਕੰਮ ਨਹੀਂ ਹਜੇ ਕਰਨਾ। ਤੈਨੂੰ ਪਤਾ ਨਾ ਮੰਮੀ ਦੇ ਕਹਿਣੇ 'ਚ ਰਹੀਂ। ਮੰਮੀ ਕਹਿੰਦੀ ਹਜੇ ਨਹੀਂ ਮੈਂ ਕੰਮ ਕਰਾਉਣਾ ਕੋਈ, ਤੇ ਕੋਈ ਨਹੀਂ, ਮਾੜਾ ਮੋਟਾ ਮੰਮੀ ਨੇ ਕਰ ਲੈਣਾ, ਬਾਕੀ ਕੰਮ ਵਾਲੀ ਹੈਗੀ ਆ ਸਫਾਈਆਂ ਸਫੂਈਆਂ ਵਾਸਤੇ, ਉਹ ਕਰ ਲੂਗੀ, ਤੇ ਕਿਚਨ ਦਾ ਮੰਮੀ ਨੇ ਸਾਂਭ ਲੈਣਾ ਵਾ।
ਦੀਦੀ, ਮੇਰੀ ਗੱਲ ਸੁਣੋ ਧਿਆਨ ਨਾਲ, ਤੁਸੀਂ ਵੀ ਹੁਣ ਚੱਲ ਜਾਣਾ, ਠੀਕ ਹੈ? ਤੇ ਮੰਮੀ ਵਿਚਾਰਿਆਂ ਕੋ ਕੰਮ ਇੰਨਾ ਹੁੰਦਾ ਵਾ, ਉਹ ਤੇ ਮਸਾਂ ਤੁਰਦੇ ਆ, ਗੋਡਾ ਉਹਨਾਂ ਦਾ ਨਹੀਂ ਕੰਮ ਕਰਦਾ, ਤੇ ਮੈਨੂੰ ਬੈਠਣ ਨੂੰ ਥੋੜੀ ਲਿਆਂਦਾ ਵਾ। ਦੱਸੋ ਕਿੰਨੇ ਕੁ ਦਿਨ ਬਹਿ ਕੇ ਖਾਊਂਗੀ ਮੈਂ? ਮੈਨੂੰ ਤੇ ਆਪਣਾ ਘਰ ਸਾਂਭਣਾ ਹੀ ਪੈਣਾ ਵਾ।
ਆਹ ਸੁਣ ਕੇ ਨਾ ਮੈਨੂੰ ਬੜੀ ਖੁਸ਼ੀ ਹੋਈ। ਹੁਣ ਮੈਂ ਆਪਣੇ ਘਰ ਵੀ ਜਾਊਂਗੀ ਨਾ ਤੇ ਮੈਨੂੰ ਟੈਨਸ਼ਨ ਨਹੀਂ ਹੋਊਗੀ ਕਿ ਮੇਰੀ ਮੰਮੀ ਦੀ ਦੇਖਭਾਲ ਵਾਸਤੇ ਮੇਰੀ ਭਾਬੀ ਆ ਗਈ ਆ।
ਦੀਦੀ, ਤੁਸੀਂ ਬਿਲਕੁਲ ਫਿਕਰ ਨਾ ਕਰਿਓ, ਹੁਣ ਮੈਂ ਹੈਗੀ ਆ ਇੱਥੇ, ਮੈਂ ਸਾਰਾ ਕੁਝ ਵੇਖ ਲਾਂਗੀ।
ਖਾਸ ਕਰਕੇ ਮੈਂ ਮੰਮੀ ਦੀ ਤੇ ਪੂਰੀ ਸੇਵਾ ਕਰਾਂਗੀ, ਕਿਉਂਕਿ ਉਹ ਵਿਚਾਰੇ ਹੁਣ ਕੰਮ ਕਾਰ ਇੰਨਾ ਨਹੀਂ ਕਰ ਸਕਦੇ।
ਹਾਂ, ਉਦਾਂ ਵੀ ਨਾ ਉਹ ਠੀਕ ਨਹੀਂ ਰਹਿੰਦੇ ਥੋੜੇ, ਤੇ ਤਾਂ ਕਰਕੇ ਅਸੀਂ ਤਾਈਓ ਫਿਰ ਕਿਹਾ ਸੀ ਕਿ ਰਾਣੇ ਨੂੰ, ਮੈਂ ਤੇ ਕਦੋਂ ਦੀ ਇਹਨਾਂ ਦੋਵਾਂ ਦੇ ਮਗਰ ਪਈ ਸੀ, ਛੇ ਛੇਤੀ ਵਿਆਹ ਕਰਾ ਲਓ, ਵਿਆਹ ਕਰਾ ਲਓ, ਆਖੇ ਨਹੀਂ ਸੀ ਲੱਗਦੇ।
ਹੂੰ।
ਪਤਾ ਨਹੀਂ ਹੁਣ ਕਿੱਥੋਂ ਤੇਰੇ ਤੇ ਦਿਲ ਆ ਗਿਆ, ਪਰ ਹੈਗੀ ਤੂੰ ਬੜੀ ਪਿਆਰੀ ਆ ਨਾ, ਤਾਂ ਕਰਕੇ।
ਚਲੋ ਕੋਈ ਗੱਲ ਨਹੀਂ।
ਚੱਲ ਬਾਊ ਠੀਕ ਆ ਫਿਰ, ਮੈਂ ਕੋਈ ਨੀ ਦੁੱਧ ਦਿੰਨੀ ਆ ਉਹਨੂੰ, ਅੰਦਰ ਜਾ ਤੂੰ।
ਠੀਕ ਹੈ, ਦੇ ਲਓ ਅੱਜ ਦਾ ਦਿਨ।
ਵਿਮਲ, ਵਿਮਲ,
ਹਾਂਜੀ ਮੰਮੀ ਜੀ ਆਈ। ਹਾਂਜੀ।
ਕੀ ਗੱਲਾਂ ਲੱਗੀਆਂ ਭਰਜਾਈ ਨਾਲ?
ਲੈ ਮੰਮੀ, ਭਾਬੀ ਨਾਲ ਗੱਲਾਂ ਕਰਨ ਦੀ ਸੀ। ਤੁਸੀਂ ਪਤਾ ਕਿੰਨੇ ਕਰਮਾਂ ਵਾਲੇ ਜੇ, ਪਤਾ ਕਿੰਨੀ ਚੰਗੀ ਆ ਉਹ, ਤੁਹਾਡੀ ਵੀ ਪੂਰੀ ਸੇਵਾ ਕਰਿਆ ਕਰੂਗੀ। ਹੁਣ ਮੈਨੂੰ ਵੀ ਟੈਨਸ਼ਨ ਨਹੀਂ ਰਿਹਾ ਕਰੂਗੀ ਘਰ ਵੀ ਜਾ ਕੇ ਕਿ ਮੰਮੀ ਦੀ ਪਤਾ ਨਹੀਂ ਕੋਈ ਦੇਖਭਾਲ ਕਰਨ ਡਿਆ ਕਿ ਨਹੀਂ। ਹੁਣ ਭਾਬੀ ਆ ਗਈ ਆ ਨਾ।
ਨਾ ਤੂੰ ਤੂੰ ਨਾ ਖੰਡੀ ਵੀ ਸਵਾ ਮਹੀਨਾ ਕੰਮ ਨਹੀਂ ਕਰਾਉਣਾ ਮੰਮੀ ਨੇ ਤੇਰੇ ਕੋਲ, ਤੇ ਕਿਹਨੇ ਕਰਨਾ? ਤੂੰ ਤਾਂ ਆਪਣੇ ਘਰ ਚੱਲ ਜਾਣਾ, ਕੰਮ ਤੇ ਉਹਨੇ ਕਰਨਾ।
ਲੈ ਮੰਮੀ ਜੀ, ਕੰਮ ਤੇ ਉਹਨੇ ਹੀ ਕਰਨਾ ਵਾ, ਪਰ ਤੁਸੀਂ ਆਪੇ ਤੇ ਕਹਿੰਦੇ ਹੁੰਦੇ ਸੀ ਜਦੋਂ ਵੀ ਰਾਣੇ ਦੀ ਵਹੁਟੀ ਆਈ ਨਾ, ਮੈਂ ਸਵਾ ਮਹੀਨਾ ਉਹ ਕੋਲ ਕੋਈ ਕੰਮ ਨਹੀਂ ਕਰਾਉਣਾ।
ਤੇ ਪੁੱਤ ਹੁਣ ਕੋਈ ਹੁੰਦਾ ਤੇ ਨਾ ਕਰਾਉਂਦੀ, ਹੁਣ ਤਾਂ ਕਰਨਾ ਹੀ ਪੈਣਾ। ਹੁਣ ਕੰਮ ਕਰਨ ਵਾਸਤੇ ਤੇ ਆਈ ਵਿਚਾਰੀ ਉਹ, ਕੰਮ ਤੇ ਉਹਨੇ ਕਰਨਾ ਹੀ ਆ। ਤੂੰ ਚੰਗੀਆਂ ਮੱਤਾਂ ਦੇ ਕੇ ਜਾਈ, ਹੋਰ ਨਾ ਬਦਖਲਾਬ ਹੋ ਜਾਏ ਮੇਰੀ।
ਮੰਮੀ ਜੀ ਮੇਰੀ ਇੱਕ ਗੱਲ ਸੁਣ ਲਓ ਤੁਸੀਂ, ਤੁਸੀਂ ਵੀ ਨਾ ਉਹਦੇ ਨਾਲ ਵਧੀਆ ਤਰ੍ਹਾਂ ਰਿਹੋ, ਇਹ ਨਾ ਹੋਵੇ ਸ਼ੁਰੂ ਤੋਂ ਤੁਸੀਂ ਆਪਣੀ ਖਿੱਟ ਪਿੱਟ ਜੀ ਪਾ ਲਓ ਉਹਦੇ ਨਾਲ।
ਨਹੀਂ, ਮੈਂ ਤਾਂ ਵਧੀਆ ਤਰ੍ਹਾਂ ਹੀ ਰਹੂੰਗੀ, ਜਿੱਥੇ ਟੋਕਣਾ ਉੱਥੇ ਟੋਕਣਾ ਹੀ ਪੈਣਾ ਵਾ। ਜਿਹੜੀ ਨਹੀਂ ਗੱਲ ਬਣਦੀ ਉਹ ਨਹੀਂ ਬਣਨੀ, ਐਵੇਂ ਨਹੀਂ ਬਣਾਈ ਜਾਣੀ।
ਨਹੀਂ, ਜਦੋਂ ਤੁਸੀਂ ਉਦੋਂ ਕਹਿੰਦੇ ਹੁੰਦੇ ਸੀ, ਉਦੋਂ ਕਿਹੜਾ ਇੱਥੇ ਚਾਰ ਨੌਵਾਂ ਸੀ?
ਤੇ ਫਿਰ ਤੇ ਫਿਰ ਕੀ ਹੋਇਆ?
ਉਦੋਂ ਵੀ ਉਹ ਰਾਣੇ ਦੀ ਕੱਲੀ ਵਹੁਟੀ ਆਉਣੀ ਸੀ ਨਾ ਇੱਥੇ।
ਕਹਿੰਦੀ ਇਹ ਪੁੱਤ ਰੋਟੀ ਪਕਾਉਣੀ ਦੋ ਜਣੇ ਦੀ ਰੋਟੀ ਆ, ਇੱਥੇ ਕਿਹੜੀ ਤ- ਤੌਣ ਪਕਾਉਣੀ ਜਿਹੜੀ ਇਹਦੇ ਕੋਲ ਪੱਕਣੀ ਨਹੀਂ।
ਉਹ ਤੇ ਗੱਲ ਠੀਕ ਆ ਤੁਹਾਡੀ, ਫਿਰ ਵੀ ਮੰਮੀ ਕੋਈ
ਇੱਕ ਦੇਰ ਤੇ ਦੋ ਰੋਟੀਆਂ ਨਹੀਂ ਲੱਥਣੀਆਂ ਤੇ ਰੌਲਾ। ਉਹਨੂੰ ਸਗੋਂ ਸਿਖਾ ਵੀ ਕੰਮ ਕਰੀ, ਮੰਮੀ ਨੂੰ ਨਾ ਕਰਨ ਦੇਈ। ਮੰਮੀ ਗੁੱਸੇ ਵਿੱਚ ਆ ਗਈ ਤੇ ਕਵੇ ਨਾ ਕੁਝ ਬੋਲ ਦੇਵੇ।
ਨਹੀਂ ਨਹੀਂ ਮੰਮੀ ਜੀ, ਨਹੀਂ ਨਹੀਂ ਮੰਮੀ, ਉਹ ਬਹੁਤ ਚੰਗੀ ਆ, ਉਹ ਤੇ ਖੁਦ ਹੀ ਕਹਿਣ ਡਈ ਸੀ ਮੰਮੀ ਜੀ ਤੇ ਠੀਕ ਨਹੀਂ ਰਹਿੰਦੇ, ਲੱਤ ਵੀ ਉਹਨਾਂ ਦੀ ਦਰਦ ਕਰਦੀ ਆ, ਤੇ ਦੀਦੀ ਮੈਂ ਕਿੰਨਾ ਕੁ ਚਿਰ ਬੈਠੀ ਰਹੂੰਗੀ, ਤੁਸੀਂ ਜਾਓਗੇ ਤੇ ਕੰਮ ਮੈਂ ਕਰਨਾ ਹੀ ਆ। ਉਹ ਤੇ ਖੁਦ ਕਹਿਣ ਡਈ ਆ।
ਨਹੀਂ, ਉਹ ਤੇ ਕਹਿਣ ਡਈ, ਤੂੰ ਤਾਂ ਗਲਤ ਮੱਤਾਂ ਦੇਣ ਡਈ ਇਹਨਾਂ ਨੂੰ ਵੀ ਕੰਮ ਨਹੀਂ ਕਰਨਾ ਮੰਮੀ ਆਂਦੀ, ਤੇ ਉਹਦੇ ਮਨ ਚ ਆਊਗਾ ਨਾ ਵੀ ਮੈਂ ਹੁਣ ਕੰਮ ਨਹੀਂ ਕਰਨਾ।
ਮੰਮੀ ਜੀ ਮੈਨੂੰ ਕੀ ਪਤਾ ਸੀ ਤੁਹਾਡਾ ਮਾਈਂਡ ਇੰਨੀ ਛੇਤੀ ਚੇਂਜ ਹੋ ਜਾਣਾ ਵਾ। ਪਹਿਲੇ ਤਾਂ ਤੁਸੀਂ ਇਦਾਂ ਹੀ ਕਹਿੰਦੇ ਹੁੰਦੇ ਸੀ ਕਿ ਮੈਂ ਆਪਣੀ ਨੂੰਹ ਨੂੰ ਕੰਮ ਨਹੀਂ ਲਾਉਣਾ ਛੇਤੀ।
ਮਾਈਂਡ ਕਾਹਦਾ ਚੇਂਜ ਹੋ ਜਾਣਾ? ਕੰਮ ਜਿਹੜਾ ਕਰਾਉਣਾ ਕਰਾਉਣਾ ਨਹੀਂ ਆ, ਉਹ ਬਾਹਰੋਂ ਥੋੜੀ ਹੁਣ ਕੋਈ ਆਉਣਾ ਕਿਸੇ ਨੇ ਕਰਨ। ਮਾਈਂਡ ਚੇਂਜ ਹੋ ਜਾਣਾ ਹੈ ਜਿਹੜਾ।
ਪਤਾ ਨਹੀਂ ਮੰਮੀ ਤੁਹਾਨੂੰ ਕੀ ਹੋ ਗਿਆ ਵਾ, ਪਹਿਲੇ ਤਾਂ ਤੁਸੀਂ ਇਦਾਂ ਨਹੀਂ ਕਰਦੇ ਹੁੰਦੇ।
ਤੇ ਹੁਣ ਮੈਂ ਕਿਉਂ ਕਰਨ ਲੱਗ ਪਈ?
ਮੈਨੂੰ ਕੀ ਪਤਾ, ਮੈਂ ਤੇ ਆਈ ਪੁੱਛਣ ਦੀ ਆ ਤੁਹਾਨੂੰ।
ਉਹ ਹੁਣ ਵਹੁਟੀ ਆਈ ਹੈ ਤਾਂ ਤੂੰ ਕੰਮ ਨਹੀਂ ਕਰਾਉਣਾ, ਤੂੰ ਤੇ ਆਪਣੇ ਚੱਲ ਜਾਣਾ ਸਹੁਰੇ, ਕੰਮ ਤਾਂ ਉਹਨੇ ਕਰਨਾ ਹੈ।
ਤੇ ਜਿੱਦਣ ਉਹਨੇ ਐਂਟਰੀ ਕੀਤੀ ਸੀ ਉਦਣ ਹੀ ਰਸੋਈ ਚ ਵਾੜ ਦੇਣੀ ਸੀ।
ਰੱਖਿਆ ਨਾ ਦੋ ਚਾਰ ਦਿਨ ਰੱਖਿਆ ਨਾ, ਕੋਈ ਗੱਲ ਨਹੀਂ।
ਮੰਮੀ ਜੀ ਮੈਂ ਵੀ ਅੱਜ ਜਾਵਾਂ ਘਰ, ਕਿੰਨੇ ਦਿਨ ਹੋ ਗਏ ਆ ਮੈਂ ਵੀ ਇੱਥੇ ਆਣ ਕੇ ਬੈਠੀ ਆ। ਤੁਸੀਂ ਨਾ ਉਹ ਪਰਸ ਚ ਪਾਤੇ ਸੀ ਮੈਂ ਟੌਪਸ, ਉਹ ਦੇ ਦਿਓ ਮੇਰੇ। ਮੈਂ ਸਮਾਨ
ਕਿਹੜੇ ਟੌਪਸ?
ਲੈ, ਜਿਹੜੇ ਮੈਨੂੰ ਉਧਰੋਂ ਪਏ ਸੀਗੇ।
ਤੈਨੂੰ ਦੇ ਦਾਂ?
ਹਾਂ।
ਉਹ ਬੜੇ ਤੋਲੇ ਦੇ ਪਏ ਸੀ, ਤੈਨੂੰ ਦੇ ਦਾਂ? ਉਹ ਹੀਲੜਾਂ ਜਿਹੀਆਂ ਬਣਾਈਆਂ ਉਹਨਾਂ ਨੇ, ਉਹ ਚ ਹੋਰ ਕੁਛ ਪਾ ਕੇ ਤੇ ਬਣਾ ਕੇ ਦਊਂਗੀ। ਮੈਂ ਗੱਲਾਂ ਨਹੀਂ ਕਰਾਉਣੀਆਂ ਕੁੜਮਾਂ ਕੋ ਤੇਰੇ ਕੋ। ਤੇਰਾ ਘਰ ਵਾਲਾ ਆਖੇ ਵੀ ਆਹ ਕੀ ਪਾ ਕੇ ਦਿੱਤਾ ਇਹਨਾਂ ਨੇ।
ਤੇ ਮੰਮੀ
ਮੰਮੀ,
ਮੰਮੀ ਦੇ ਦੋ ਉਹਨਾਂ ਨੂੰ, ਉਹਨਾਂ ਦੇ ਆ, ਅਸੀਂ ਕੀ ਕਰਨੇ ਰੱਖ ਕੇ।
ਪੁੱਤ, ਉਹ ਤਾਂ ਕੁਛ ਵੀ ਨਹੀਂ ਹੈਗੇ, ਉਹ ਤਾਂ ਗ੍ਰਾਮ ਦੇ ਵੀ ਨਹੀਂ ਹੋਣੇ।
ਓਹੋ ਮੰਮੀ ਜੀ, ਫੇਰ ਕੀ ਹੋਇਆ ਜੋ ਉਹਨਾਂ ਨੇ ਆਪਣੀ ਖੁਸ਼ੀ ਨਾਲ ਦੇਤਾ? ਏਦਾਂ ਥੋੜੀ ਕਹੀਦਾ ਹੁੰਦਾ ਵਾ, ਜਿੱਦਾਂ ਦੇ ਵੀ ਆ।
ਨਾਲੇ ਮੰਮੀ ਤੁਸੀਂ ਤੇ ਤੁਸੀਂ ਤੇ ਪਹਿਲਾਂ ਕਹਿੰਦੇ ਸੀ ਅਸੀਂ ਉਹਨਾਂ ਤੋਂ ਕੁਝ ਲੈਣਾ ਨਹੀਂ ਆ। ਜੇ ਮੰਨ ਲਓ ਅਗਲੇ ਨੇ ਦੇ ਹੀ ਦਿੱਤਾ ਵਾ, ਹੁਣ ਤੁਹਾਨੂੰ ਕਾਹਦਾ ਹੋਣ ਡਿਆ ਵਾ ਕਿ ਸਾਨੂੰ ਆਹ ਗੱਲਾਂ ਕਰਨਗੇ ਜਾਂ ਉਹ ਗੱਲਾਂ ਕਰਨਗੇ?
ਮੈਂ ਤੇ ਪੁੱਤ ਇਹਦੀ ਗੱਲ ਕਰਦੀ, ਉਹਨਾਂ ਦੀ ਥੋੜੀ ਗੱਲ ਕਰਦੀ। ਉਹਨਾਂ ਕੋਈ ਕੁਛ ਮੰਗਿਆ ਵਾ? ਮੰਗਿਆ ਤਾਂ ਆਪਾਂ ਕੁਛ ਵੀ ਨਹੀਂ ਹੈ। ਜੋ ਦਿੱਤਾ ਉਹ ਚੱਜ ਦਾ ਦੇਣਾ ਚਾਹੀਦਾ ਨਾ, ਇਹ ਥੋੜੀ ਵੀ ਨਾ ਕਰਨਾ ਚਾਹੀਦਾ।
ਚਲੋ ਛੱਡੋ ਮੰਮੀ, ਅਸੀਂ ਤਾਂ ਉਮੀਦ ਰੱਖੀ ਨਹੀਂ ਸੀ ਕਿ ਅਸੀਂ ਕੁਝ ਉਹਨਾਂ ਕੋਲ ਲੈਣਾ ਵਾ। ਇਹ ਤੇ ਉਹਨਾਂ ਨੇ ਧੱਕੇ ਨਾਲ ਹੀ ਦਿੱਤਾ ਸਾਨੂੰ ਜੋ ਕੁਝ ਵੀ ਦਿੱਤਾ ਵਾ।
ਨਾਲੇ ਮੰਮੀ, ਮੇਰੀ ਇੱਕ ਗੱਲ ਸੁਣੋ, ਉਹਦੇ ਘੜੀ ਨਾ ਕੋਈ ਮਾਂ ਵਾ ਨਾ ਪਿਓ, ਉਹਦੀ ਭੂਈ ਹੀ ਜਿਹਨੇ ਆ ਘਰ ਸਾਰਾ ਕੀਤਾ ਵਾ। ਇਹ ਵੀ ਨਾ ਕਰਦੇ ਤੇ ਆਪਾਂ ਕੀ ਕਰ ਲੈਣਾ ਸੀਗਾ? ਚੁੰਨੀ ਚੜਾ ਕਰਕੇ ਘਰ ਤੋਰ ਦਿੰਦੇ। ਏਦਾਂ ਥੋੜੀ ਕਰਨਾ ਚਾਹੀਦਾ ਵਾ ਮੰਮੀ, ਤੁਹਾਨੂੰ ਕੀ ਹੋ ਗਿਆ ਵਾ?
ਭੂਆ ਵੀ ਬੜਾ ਕੁਛ ਕਰ ਦਿੰਦੀਆਂ ਵਾ। ਇਹ ਨਹੀਂ ਵੀ ਭੂਆ ਐਵੇਂ ਰੱਖਦੀਆਂ ਕੁੜੀਆਂ।
ਉਹ ਛੱਡੋ ਮੰਮੀ।
ਭੂਆ ਸਾਰਾ ਕੁਛ ਲਾਉਂਦੀਆਂ, ਮਾਂ ਪਿਓ ਨਾਲ ਵੱਧ ਕੇ ਵਿਆਹ ਕਰਦੀਆਂ। ਭੂਆ ਭਤੀਜੀ ਦੀ ਇੱਕ ਗੱਲ ਹੁੰਦੀ ਆ।
ਸਾਹਿਲ, ਆ ਸਾਡੀ ਮੰਮੀ ਨੂੰ ਹੋ ਕੀ ਗਿਆ ਵਾ?
ਪਤਾ ਨਹੀਂ ਆਹੋ, ਪਹਿਲਾਂ ਮੰਮੀ ਤੁਹਾਡੀ ਗੱਲਾਂ ਹੋਰ ਸੀ, ਹੁਣ ਪਤਾ ਨਹੀਂ ਗੱਲਾਂ ਇੱਕਦਮ ਹੀ ਬਦਲ ਗਈਆਂ ਤੁਹਾਡੀਆਂ।
ਨਾ ਤੁਸੀਂ ਦੋਵੇਂ ਜਣੇ ਮੈਨੂੰ ਕਿਉਂ ਪਈ ਜਾਂਦੇ ਜੇ ਕੋਲ? ਮੈਨੂੰ ਇਹ ਦੱਸੋ ਤੁਸੀਂ, ਜਿਹੜੀ ਜਾਇਜ਼ ਗੱਲ ਹੈ ਮੈਂ ਉਹ ਕਰਦੀ ਪਈ, ਨਜਾਇਜ਼ ਕੀਤੀ ਤੇ ਦੱਸੋ।
ਮੰਮੀ, ਜਦੋਂ ਆਪਾਂ ਵਿਆਹ ਕਰਨਾ ਸੀ, ਅਸੀਂ ਸੋਚਿਆ ਸੀ ਕਿ ਉਹਨਾਂ ਕੋਲ ਅਸੀਂ ਕੁਝ ਲੈਣਾ ਵਾ?
ਤੇ ਨਾ ਦਿੰਦੇ, ਅਸੀਂ ਕਿਹੜਾ ਮੰਗਿਆ ਸੀ? ਤੇ ਦਿੱਤਾ ਸੀ ਤੇ ਉਹ ਤੇ ਚੱਜ ਦਾ ਦਿੰਦੇ।
ਤੇ ਲੈ ਮੰਮੀ, ਉਹਨਾਂ ਨੇ ਆਪਣੀ ਖੁਸ਼ੀ ਨਾਲ ਦੇ ਦਿੱਤਾ ਜੋ ਦੇਣਾ ਸੀ।
ਉਹੋ ਹੀ ਉਹਨਾਂ ਦੀ ਖੁਸ਼ੀ ਸੀ। ਨਾ ਕਰਦੇ ਉਹ ਵੀ, ਨਾ ਵਿਆਹ ਕਰਦੇ, ਨਾ ਹੀ ਕੁਛ ਕਹਿੰਦੇ, ਚੁੰਨੀ ਚੜਾਵਾ ਕਰਦੇ। ਅਸੀਂ ਵਿਆਹ ਕੇ ਲੈ ਆਉਂਦੇ ਆਪਣੇ ਘਰ, ਧੂਮ ਧਾਮ ਕਰਦੇ। ਜਿੰਨ ਤੈਨੂੰ ਮੈਂ ਤੋਲੇ ਦੀ ਪਾਉਂਦੀ, ਅੱਧੇ ਤੋਲੇ ਦੀ ਪਾਉਂਦੀ, ਮੈਂ ਘਰੋਂ ਪਾਉਂਦੀ ਤੈਨੂੰ।
ਅੱਛਾ ਸਾਹਿਲ, ਮੇਰੀ ਗੱਲ ਸੁਣ, ਮੈਨੂੰ ਨਾ ਛੱਡ ਆ, ਮੈਂ ਅੱਜ ਜਾਣਾ ਵਾ ਘਰ।
ਤੇ ਭਾਈਆ ਕਿੱਥੇ ਹੁਣ? ਉਦੋਂ ਤਾਂ ਬੜਾ ਗਾੜੀ ਹੋ ਹੋ ਕੇ ਮੁੰਦਰੀ ਪਾਉਣ ਡਿਆ ਸੀ, ਹੁਣ ਤੁਹਾਨੂੰ ਲੈਣ ਵੀ ਨਹੀਂ ਆ ਸਕਦਾ।
ਸਾਹਿਲ, ਤੈਨੂੰ ਬੋਲਣ ਦੀ ਅਕਲ ਨਹੀਂ ਹੈਗੀ? ਕਿੰਨੇ ਵੱਡੇ ਆ ਤੇਰੇ ਤੋਂ, ਫਿਰ ਵੀ ਤੇਰਾ ਜੀਜਾ ਵਾ, ਜੋ ਮਰਜ਼ੀ ਮੂੰਹ ਆ ਬੋਲੀ ਜਾਣਾ ਰਹਿਣਾ ਵਾ।
ਉਹ ਮੈਂ ਨਹੀਂ ਹਲੇ ਛੱਡ ਕੇ ਆਉਣਾ। ਹਾਂ, ਭਾਈਆ ਨੂੰ ਕਹੋ ਆ ਜਾਓ, ਤੁਹਾਨੂੰ ਲੈ ਜੇ।
ਆ ਵੇਲੋ ਮੰਮੀ ਕੀ ਕਰਦਾ ਵਾ।
ਛੱਡ ਕੇ ਆ ਜਾ ਕੇ, ਨਾਲੇ ਭਾਜੀ ਵੀ ਲੈ ਕੇ ਦੇ ਕੇ ਆਉਣੀ ਓ।
ਉਹ ਮੈਂ ਨਹੀਂ ਜਾਣਾ।
ਮੈਂ ਨਹੀਂ ਜਾਣਾ ਤੇ ਕਿੰਨੇ ਜਾਣਾ?
ਇਹ ਥੋੜੀ ਜੇ ਵਿਆਹ ਕਰ ਦਿੱਤਾ ਤੇ ਭਰਾਵਾਂ ਦੇ ਕੋਈ ਫਰਜ਼ ਹੀ ਨਹੀਂ ਹੈਗੇ।
ਨਹੀਂ, ਉਹ ਤੈਨੂੰ ਛੱਡ ਕੇ ਆਏਗਾ, ਨਾਲ ਭਾਜੀ ਦੇ ਕੇ ਆਏਗਾ, ਲੀੜਾ ਕੱਪੜਾ ਲੈ ਕੇ ਜਾਣਾ ਹੀ, ਖਾਲੀ ਹੱਥ ਨਹੀਂ ਜਾਣਾ। ਬੇਇੱਜ਼ਤੀ ਨਹੀਂ ਕਰਾਉਣੀ ਆ ਮੈਂ ਆਪਣੀ।
ਉਹ ਤੇ ਸਭ ਕੁਝ ਠੀਕ ਆ ਮੰਮੀ, ਪਰ ਜਿਹੜੀ ਚੀਜ਼ ਉਹਨਾਂ ਨੇ ਪਾਈ ਹੈ ਨਾ, ਮੈਨੂੰ ਉਹੀ ਦੇ ਦਿਓ।
ਤੈਨੂੰ ਨਹੀਂ ਚਾਹੀਦੀ ਵੱਡੀ?
ਨਹੀਂ, ਮੈਨੂੰ ਨਹੀਂ ਚਾਹੀਦੀ। ਉਹਨਾਂ ਨੇ ਆਪਣੀ ਖੁਸ਼ੀ ਨਾਲ ਦਿੱਤੀ ਹੈ ਨਾ, ਮੈਨੂੰ ਉਹੀ ਚਾਹੀਦੀ ਹੈ।
ਲੈ ਜੀ ਫਿਰ, ਲੈ ਜੀ, ਲੈ ਜੀ, ਤੂੰ ਵੀ ਉਹਦੇ 'ਚ ਹੀ ਖੁਸ਼ ਆ, ਲੈ ਜੀ। ਮੈਂ ਜ਼ਰੂਰ ਤੇਰੇ ਪੈਸੇ ਲਾਉਣੇ ਕਰ ਖੁਸ਼ ਹੋ।
ਮੈਂ ਚੱਲੀ ਆਂ ਆਪਣੀ ਪੈਕਿੰਗ ਕਰਨ, ਦੇ ਦਿਓ ਮੈਨੂੰ।
ਚੱਲ ਕਰ, ਮੇਰੇ ਪਰਸ 'ਚ ਪਏ, ਲੈ ਲਾ ਉੱਥੋਂ।
ਇਹ ਸਾਰੇ ਇੱਕ ਪਾਸੇ ਹੀ ਹੋ ਗਏ, ਪਤਾ ਨਹੀਂ ਇਹਨਾਂ ਨੂੰ ਕੀ ਲੱਭ ਪਿਆ। ਘਰੇ ਰੋਟੀਆਂ ਪੱਕੀਆਂ ਮਿਲਣ ਡੈ ਪਈਆਂ ਤਾਂ ਇਸ ਤਰ੍ਹਾਂ ਕਰਨ ਡੈ ਪਈ ਹੈ। ਜੋ ਜਾਇਜ਼ ਆ ਉਹ ਗੱਲ ਕਰੋ, ਜਿਹੜੀ ਨਹੀਂ ਕਰਨ ਵਾਲੀ ਉਹ ਮਤ ਕਰੋ। ਬਿਨਾਂ ਮਤਲਬ ਤੋਂ ਲੜਾਈ ਜਾਂਦੇ ਆ। ਕਿੰਨੇ ਚਾਵਾਂ ਨਾਲ ਵਿਆਹ ਕੀਤਾ, ਮੈਨੂੰ ਵੀ ਚਾਅ ਸੀ। ਸਾਨੂੰ ਅਸੀਂ ਕਿਹੜਾ ਦਾਜ ਮੰਗਿਆ ਸੀ ਵੀ ਸਾਨੂੰ ਦਾਜ ਦਿਓ, ਮਗਰ ਨੌਗੇ ਤੇ ਪੂਰੇ ਕਰਨ, ਸਾਡੇ ਸ਼ੌਂਕ ਤੇ ਪੂਰੇ ਕਰਨ। ਉਹਨਾਂ ਨੇ ਸਾਡੇ ਸ਼ੌਂਕ ਵੀ ਦੱਬ ਦਿੱਤੇ, ਉਹ ਵੀ ਨਹੀਂ ਪੂਰੇ ਕੀਤੇ।
ਕੀ ਗੱਲ ਹੋਈ ਮਾਤਾ? ਤੂੰ ਤਾਂ ਬੰਦੇ ਹੀ ਆ, ਕੀ ਗੱਲ ਹੋ ਗਈ ਹੈ?
ਉਹ ਆ ਜਾ ਹੁਣ। ਹੋਣਾ ਕੀ ਆ, ਜੋ ਹੋਇਆ ਉਹੀ ਹੋ ਗਿਆ।
ਕੀ ਗੱਲ ਹੋਈ ਹੈ?
ਆ ਨਿਆਣੇ ਦੋਵੇਂ ਮੇਰੇ ਤੇ ਬੋਲਣ ਡਏ ਆ, ਮੰਮੀ ਤੂੰ ਬੋਲਦੀ ਕਿਉਂ ਆ?
ਹੂੰ।
ਤੇ ਮੈਂ ਬੋਲਣਾ ਹੀ ਆ, ਜਿਹੜੀ ਗੱਲ ਹੋਈ ਆ। ਆਂਦੀ ਮੇਰੇ ਟੋਪਸ ਦੇ ਦੇ, ਤੇ ਮੈਂ ਕਿਹਾ ਟੋਪਸ ਤੇਰੇ ਛੋਟੇ ਆ, ਮੈਂ ਵੱਡੇ ਕਰਵਾ ਕੇ ਦਊਂਗੀ। ਆਹ ਕਹਿਣ ਡਈ ਹਾਂ, ਹੋਰ ਮੈਂ ਕੀ ਕਹਿਣਾ।
ਫਿਰ ਕੀ ਆ ਮੰਮੀ ਨੂੰ ਭੈਣ ਨੇ?
ਨਾਲੇ ਉਹਨੂੰ ਜਾਣਾ ਹੀ ਉਹਨੇ ਸਹੁਰੇ ਆਪਣੇ, ਤੂੰ ਸਾਹਿਲ ਨੂੰ ਕਹਿੰਦੀ ਛੱਡ ਕੇ ਆ, ਉਹ ਆਂਦਾ ਮੈਂ ਨਹੀਂ ਜਾਣਾ।
ਹੂੰ।
ਤੁਹਾਡਾ ਬਣਦਾ ਵਾ ਜਾਣਾ, ਜਾਓ। ਨਾਲ ਭਾਜੀ ਭੂਜੀ ਜੋ ਲੀੜਾ ਕੱਪੜਾ ਬਣਦਾ ਉਹਨੂੰ ਦੇ ਕੇ ਤੋਰੋ। ਤੇਰੇ ਸਹੁਰਿਆਂ ਤੋਂ ਤਾਂ ਭਾਜੀ ਆਈ ਨੀ ਗੀ, ਤੇ ਜਿਹੜੀ ਉਹ ਵੀ ਪਾਉਣੀ ਵਿੱਚ ਦਾਲ ਦੇਣੀ, ਆਪਣੇ ਘਰੋਂ ਹੀ ਦੇਣੀ ਪੈਣੀ ਦੋ।
ਮੇਰੇ ਸਹੁਰੇ ਕਿੱਥੋਂ ਆ ਗਏ ਮੰਮੀ ਵਿੱਚ? ਤੇ ਜੋ ਨਾਲੇ ਭੈਣ
ਉਹ ਤਾਂ ਤੇਰੇ ਸਹੁ ਸਹੁਰਿਆਂ ਤੋਂ ਭਾਜੀ ਆਉਣੀ ਸੀ, ਉਹ ਨਹੀਂ ਆਈ, ਘਰੋਂ ਦੋ ਉਹਨੂੰ ਤੇ ਦੇ ਕੇ ਤੋਰਨੀ ਜੇ ਨਾ।
ਭੈਣ ਨੇ ਇੱਕ ਦਿਨ ਜਾਣਾ ਹੀ ਹੈ ਨਾ ਘਰੇ, ਤੇ ਜੋ ਬਣਦਾ ਉਹਦਾ ਦੇ ਕੇ ਤੋਰੂੰਗਾ।
ਆਹੋ ਹਾਂ, ਤੋਰੋ ਫਿਰ ਭਾਜੀ।
ਤੁਸੀਂ ਕੱਲ ਕੀ ਫਿਕਰ ਕਰਦੇ? ਤੁਸੀਂ ਕਿਹੜੀਆਂ ਗੱਲਾਂ ਕਰੀ ਨੇ ਮੰਮੀ?
ਲੈ ਮੈਂ ਫਿਕਰ ਨਾ ਕਰਾਂ? ਹੁਣ ਤੋਰਨਾ ਤਾਂ ਮੈਨੂੰ ਫਿਕਰ ਆ ਨਾ ਤੁਹਾਨੂੰ, ਤਾਂ ਮੈਂ ਕਹੂੰਗੀ ਤੇ ਤੁਸੀਂ ਕਰੋਗੇ। ਕਿਉਂ ਨਹੀਂ ਕੀਤਾ ਫਿਰ ਪਹਿਲਾਂ ਤੁਸੀਂ? ਦਿਓ ਉਹਨੂੰ, ਦੇ ਕੇ ਤੋਰੋ, ਭਾਜੀ ਭੂਜੀ ਲੀੜਾ ਕੱਪੜਾ ਬਣਾਓ।
ਤੁਸੀਂ ਟੈਨਸ਼ਨ ਨਾ ਲਓ, ਸਭ ਕੁਝ ਦੇ ਕੇ ਤੋਰਾਂਗੇ ਭੈਣ ਨੂੰ, ਠੀਕ ਹੈ ਨਾ?
ਚਲੋ ਠੀਕ ਹੈ ਫਿਰ, ਜਾਓ ਫਿਰ।
ਆਹੋ। ਅੱਗੇ ਭਾਈਆ ਤੁਹਾਨੂੰ ਪਤਾ ਉਦਾਂ ਦਾ ਗੱਲਾਂ ਕਰਦਾ, ਤੇ ਤੁਸੀਂ ਵੀ ਇਦਾਂ ਗੱਲਾਂ ਕਰੀ ਜਾਂਦੇ। ਸਭ ਕੁਝ ਦੇ ਕੇ ਤੋਰਾਂਗੇ, ਤੁਸੀਂ ਫਿਕਰ ਨਾ ਕਰੋ ਤੁਸੀਂ।
ਭਾਈ ਨੇ ਕੀ ਕਰਨਾ? ਭਾਈ ਵੀ ਜੋ ਕਰਦਾ ਉਹ ਸਹੀ ਕਰਦਾ ਹੈ, ਗਲਤ ਨਹੀਂ ਬੋਲਦਾ। ਉਹ ਤੁਹਾਨੂੰ ਗਲਤ ਲੱਗਦਾ ਹੈ।
ਚੱਲ ਠੀਕ ਆ, ਚੰਗਾ।
ਤੁਸੀਂ ਸਾਰੇ ਇੱਕ ਪਾਸੇ ਹੋਏ ਜੇ ਤੇ ਭਾਈਏ ਨੂੰ ਇਕੱਲੇ ਨੂੰ ਟੰਗਿਆ ਜੇ ਤੇ ਗੱਲਾਂ ਕਰੀ ਜਾਂਦੇ ਜੇ। ਮੈਨੂੰ ਸਭ ਪਤਾ ਲੱਗਦਾ। ਮੈਂ ਬੋਲਣ ਲੱਗਾ ਤੇ ਮੈਂ ਤੈਨੂੰ ਗੱਲ ਨਾ ਕਰਨ ਦੇਵਾਂ ਉਹਨਾਂ ਨੂੰ ਇੱਕ ਵੀ। ਵੱਡੇ ਤੁਸੀਂ ਬੋਲਣ ਵਾਲੇ। ਕੁੜੀ ਨਹੀਂ ਬੋਲਦੀ ਤੇ ਆਕੜਦੇ ਜਾਂਦੇ ਆ ਹੁਣ ਜ਼ਿਆਦਾ ਹੀ। ਸ਼ੰਮੀ ਪੁੱਤ,
ਆਜੋ ਮੰਮੀ ਜੀ।
ਇੱਥੇ ਬੈਠੀ ਪੁੱਤ,
ਦੱਸੋ ਮੰਮੀ।
ਕੀ ਕਰਦੇ ਪਏ?
ਕੁਝ ਨਹੀਂ, ਬਸ ਕਮਰਾ ਕੁਮਰਾ ਸੈੱਟ ਕਰਕੇ ਹਟੀ ਸੀ, ਹਜੇ ਰਹਿੰਦਾ ਖਲਾਰਾ ਚੁੱਕਣ ਵਾਲਾ।
ਲੰਮੇ ਪਏ? ਕੋਈ ਨਹੀਂ, ਆਪੇ ਚੁੱਕਿਆ ਜਾਊਗਾ ਹੌਲੀ ਹੌਲੀ, ਟੈਨਸ਼ਨ ਨਾ ਕਰ ਤੂੰ ਉਹਦੀ। ਮੈਂ ਤੈਨੂੰ ਕਹਿਣਾ ਸੀ ਵੀ ਬਿਮਲ ਚੱਲੀ ਆਪਣੇ ਸਹੁਰੇ।
ਹਾਂਜੀ ਮੰਮੀ, ਦੀਦੀ ਕਹਿੰਦੇ ਪਏ ਸੀ ਤੇ ਮੈਂ ਕਿਹਾ ਚਲੋ ਤੁਸੀਂ ਹੋਰ ਇੱਕ ਦੋ ਦਿਨ ਰਹਿ ਜਾਓ, ਚੱਲ ਆਪਣੇ ਘਰ ਹੀ ਜਾਣਾ ਵਾ, ਕੋਈ ਗੱਲ ਨਹੀਂ।
ਮੈਂ ਵੀ ਕਿਹਾ ਸੀ
ਵਾਹਵਾ ਰੌਣਕ ਲੱਗੀ ਆ।
ਤੇ ਨਹੀਂ, ਉਹ ਆਂਦੀ ਨਹੀਂ ਮੈਂ ਜਾਣਾ ਹੀ ਜਾਣਾ ਵਾ। ਤੇ ਮੈਂ ਫਿਰ ਰਣਜੀਤ ਨੂੰ ਆਖਿਆ ਵੀ ਜੋ ਲੀੜਾ ਕੱਪੜਾ ਇਹਦਾ ਬਣਦਾ ਵਾ, ਭਾਜੀ ਭੂਜੀ ਬਣਦੀ ਆ, ਸਭ ਕੁਛ ਦੇ ਕੇ ਤੇ ਫਿਰ ਤੋਰੋ ਇਹਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਛੋਟਾ ਤਾਂ ਆਂਦਾ ਮੈਂ ਜਾਣਾ ਹੀ ਨਹੀਂ ਛੱਡਣ। ਮੈਂ ਛੱਡਣ ਜਾਣਾ ਪੈਣਾ ਤੁਹਾਨੂੰ।
ਨਹੀਂ, ਛੱਡ ਆਓ, ਜੇ ਭਾਜੀ ਨਹੀਂ ਆਏ ਤੇ ਫਿਰ ਸਾਡਾ ਹੀ ਫਰਜ਼ ਬਣਦਾ ਛੱਡਣ ਜਾਣ ਦਾ।
ਹਾਂਜੀ, ਤੇ ਉਹੀ ਮੈਂ ਗੱਲ ਕਰਦੀ ਹਾਂ। ਤੇ ਪੁੱਤ ਹੁਣ ਉਹਨੇ ਜਾਣਾ ਚਲੀ, ਤੇ ਤੂੰ ਆਪਣਾ ਘਰ ਬੂਹਾ ਸਾਂਭ ਲਾ ਪਈ, ਸਾਰੀ ਜ਼ਿੰਮੇਵਾਰੀ ਸਾਂਭ ਲਾ, ਮੇਰੇ ਤੇ ਕੁਛ ਨਾ ਸੁੱਟੀ।
ਹਾਂਜੀ।
ਤੇ ਨਾਲ ਨਾਲ ਹੀ ਕਰੀ ਜਾਈ, ਤੇ ਏਦਾਂ ਕਰੀ ਮਿਲਣ ਵਰਤਨ ਇੰਨਾ ਕਰੀ ਕਿ ਲੋਕੀ ਸਮਝਣ ਵੀ ਹਾਂ ਵਹੁਟੀ ਆਈ ਤੇ ਇਹੋ ਆਈ ਓ।
ਕੋਈ ਗੱਲ ਨਹੀਂ ਮੰਮੀ।
ਮਹੱਲੇ 'ਚ ਵਹੁਟੀ ਨਹੀਂ ਹੋਰ ਕੋਈ ਵੇਖੀ ਇਹੋ ਜਿਹੀ, ਠੀਕ ਹੈ ਨਾ?
ਠੀਕ ਹੈ ਮੰਮੀ ਜੀ।
ਤੇ ਜੇ ਕੋਈ ਗੱਲ ਹੋਵੇ ਤੇ ਮੇਰੇ ਕੋਲ ਪੁੱਤ ਪੁੱਛ ਲਿਆ ਕਰੀ, ਠੀਕ?
ਮੈਂ ਮੈਂ ਤੇ ਦੀਦੀ ਨੂੰ ਪਹਿਲੇ ਹੀ ਕਹਿੰਦੀ ਸੀ ਕਿ ਮੈਨੂੰ ਨਾ ਵਿਹਲੇ ਰਹਿਣ ਦੀ ਆਦਤ ਨਹੀਂ ਹੈਗੀ, ਕੰਮ ਕਰਨ ਦੀ ਆਦਤ ਆ। ਤੇ ਹੁਣ ਕਿੰਨੇ ਦਿਨ ਵਿਆਹ ਨੂੰ ਹੋ ਗਏ ਆ, ਤੇ ਮੈਂ ਕਿਹਾ ਮੈਨੂੰ ਕੰਮ ਕਾਰ ਦੱਸੋ ਤੇ ਮੈਂ ਆਪਣਾ ਰਸੋਈ ਸਾਂਭਾਂ, ਘਰ ਸਾਂਭਾਂ। ਮੈਂ ਪਹਿਲੇ ਇਹੋ ਹੀ ਗੱਲ ਕਰਦੀ ਪਈ ਸੀ ਰਸੋਈ 'ਚ।
ਨਹੀਂ ਪੁੱਤ, ਕੰਮ ਕਿਹੜਾ ਇੰਨਾ ਜ਼ਿਆਦਾ ਵਾ, ਥੋੜਾ ਹੀ ਕੰਮ ਹੈ।
ਹਾਂਜੀ।
ਕੰਮ ਕਰਕੇ ਆਪਾਂ ਰੈਸਟ ਵੀ ਕਰਨੀ ਹੈ, ਨਹੀਂ ਕੰਮ 'ਚ ਹੀ ਲੱਗੇ ਰਹਿਣਾ ਵਾ। ਤੂੰ ਹੀ ਕਰਨਾ ਵਾ, ਅੱਗੇ ਪਿੱਛੇ ਕਰਕੇ ਕਰ ਲੈਣਾ ਵਾ। ਇੱਕ ਬਹਿ ਹੀ ਨਹੀਂ ਲੱਗੀ ਰਹਿਣਾ ਵੀ ਕਰੀ ਜਾਵਾਂ ਕਰੀ ਜਾਵਾਂ, ਨਹੀਂ, ਰੈਸਟ ਵੀ ਕਰਨੀ, ਠੀਕ ਹੈ ਨਾ? ਤੇ ਹੁਣ ਪੁੱਤ ਤੂੰ ਆਪਣਾ ਘਰ ਬੂਹਾ ਰਸੋਈ ਰਸਾਈ ਸਾਂਭ, ਜਿੱਥੇ ਨਾ ਪਤਾ ਲੱਗੇ ਉੱਥੇ ਪੁੱਛ ਲਿਆ ਕਰੀ ਮੈਨੂੰ।
ਕੋਈ ਗੱਲ ਹੀ ਨਹੀਂ ਮੰਮੀ ਜੀ, ਤੁਸੀਂ ਚਿੰਤਾ ਨਾ ਕਰੋ।
ਚੰਗਾ ਪੁੱਤ, ਬੜਾ ਵਧੀਆ ਓਏ ਪੁੱਤ, ਬਹੁਤ
ਹੁਣ ਮੈਂ ਹੈਗੀ ਆ ਨਾ, ਮੈਂ ਸਾਰਾ ਕੁਝ ਸਾਂਭ ਲਾਂਗੀ, ਕੋਈ ਗੱਲ ਨਹੀਂ। ਹੁਣ ਤੁਸੀਂ ਫਾਰਗ ਹੋ, ਬਥੇਰਾ ਚਿਰ ਕੀਤਾ ਤੁਸੀਂ ਕੰਮ।
ਚੱਲ ਬਹੁਤ ਵਧੀਆ ਪੁੱਤ।
ਤੁਸੀਂ ਹੁਣ ਬਹਿ ਕੇ ਵਿਹਲੇ ਰੋਟੀ ਪਾਣੀ ਖਾਇਆ ਕਰੋ।
ਇਹੀ ਮੈਨੂੰ ਆਸ ਸੀ ਤੇਰੇ ਤੋਂ ਵੀ ਮੇਰੀ ਨੂੰਹ ਆਵੇ ਤੇ ਇਹੋ ਜਿਹੀ ਆਵੇ।
ਕੋਈ ਗੱਲ ਨਹੀਂ ਮੰਮੀ।
ਰੱਬ ਨੇ ਮੈਨੂੰ ਉਹੋ ਜਿਹੀ ਦਿੱਤੀ, ਠੀਕ ਹੈ?
ਠੀਕ।
ਚੰਗਾ, ਫਿਰ ਮੈਂ ਉਹਦੀ ਤਿਆਰੀ ਕਰਦੀ ਬਿਮਲ ਦੀ, ਤੇ ਉਹਨਾਂ ਨੂੰ ਕਹਿੰਦੀ ਕੱਲ ਜਾਓ ਹੀ।
ਹਾਂ, ਕੋਈ ਕੰਮ ਹੈਗਾ ਤੇ ਮੈਨੂੰ ਦੱਸੋ, ਲਿਆਓ।
ਨਹੀਂ ਪੁੱਤ, ਕੰਮ ਕੋਈ ਨਹੀਂ, ਉਹਨੂੰ ਪੁੱਛ ਲੈ ਕੀ ਕੀ ਲੈਣਾ ਵਾ, ਤੇਰਾ ਵੀ ਫਰਜ਼ ਬਣਦਾ, ਪੁੱਛ ਲੈ ਬਿਮਲ ਨੂੰ ਵੀ ਕੀ ਕੀ ਚਾਹੀਦਾ ਭੈਣ ਜੀ, ਮੈਂ ਉਹ ਉਹ ਬਣਾ ਦਿੰਦੀ ਹਾਂ।
ਕੋਈ ਗੱਲ ਨਹੀਂ, ਮੈਂ ਪੁੱਛ।
ਹਾਂ ਸ਼ਮੀ, ਤੂੰ ਕੀ?
ਆ ਗਏ ਜੀ ਤੁਸੀਂ?
ਹਾਂ, ਤੂੰ ਕੀ ਕੰਮ ਲੱਗੀ ਸਵੇਰੇ ਸਵੇਰੇ ਹੀ?
ਦੱਸੋ, ਕੰਮ ਵੀ ਤੇ ਕਰਨੇ ਹੋਏ ਨਾ ਹੁਣ ਘਰ ਦੇ। ਨਾਲੇ ਮੈਂ ਤੇ ਕੋਈ ਕੰਮ ਕਰਦੀ ਨਹੀਂ ਹਲੇ।
ਹਾਂ,
ਅਜੇ ਤੇ ਮੈਂ ਕੋਈ ਕੰਮ ਸ਼ੁਰੂ ਹੀ ਨਹੀਂ ਕੀਤਾ, ਬਸ ਏਦਾਂ ਹੀ ਚਾਦਰ ਚੁੱਦਰ ਝਾੜਨ ਦੀ ਸੀ।
ਮੈਂ ਤੇ ਜਦੋਂ ਵੇਣਾ ਤੂੰ ਕੰਮ ਹੀ ਕਰਦੀ ਰਹਿੰਦੀ ਹੈ।
ਤੇ
ਨਵਾਂ ਨਵਾਂ ਵਿਆਹ ਹੋਇਆ ਤੇਰਾ, ਤੂੰ ਨਿਆਰੇ ਲੈ ਸਰਦਾਰਨੀ ਬਣ ਕੇ ਰਹਿ, ਤੂੰ ਕਿਹੜੇ ਚੱਕਰਾਂ 'ਚ ਪਈ ਹੈ?
ਅਜੇ ਤੇ ਮੈਂ ਕਹਿਣ ਡਈ ਮੈਂ ਕੋਈ ਕੰਮ ਸ਼ੁਰੂ ਹੀ ਨਹੀਂ ਕੀਤਾ, ਅਜੇ ਤੇ ਮੈਂ ਬੈੱਡ ਸ਼ੀਟ ਹੀ ਸਹੀ ਕਰਦੀ ਪਈ ਆ।
ਹੂੰ
ਆ ਬਸ ਕਮਰਾ ਕੁਮਰਾ ਸੈੱਟ ਕਰ ਲੈਨੀ ਆ, ਸਰਾਣਿਆਂ ਦੇ ਛਾੜ ਲਾਹ ਤੇ ਚੜਾ ਤੇ, ਸੋਫੇ ਦੇ ਕਵਰ ਤਾਰ ਤੇ ਚੜਾ ਤੇ, ਇਹੋ ਕੰਮ ਕਰਦੀ ਹਲੇ ਤੇ।
ਮੈਨੂੰ ਤੇਰੇ ਕੰਮ ਕਰਨ ਤੋਂ ਹਿਸਾਬ ਲਾਇਆ, ਤੂੰ ਪੇਕਿਆਂ 'ਚ ਵਾਹਵਾ ਕੰਮ ਕਰਦੀ ਆਈ ਹੈ। ਤੇ ਮੈਂ ਤੇ ਜਦੋਂ ਦਾ ਵੇਖਿਆ ਤੂੰ ਨਾ ਵਿਹਲੀ ਬਿਲਕੁਲ ਨਹੀਂ ਬੈਠੀ ਤੂੰ। ਬਾਕੀ ਮੈਨੂੰ ਤੇਰੇ ਬਾਰੇ ਸਾਰਾ ਪਤਾ ਲੱਗ ਗਿਆ। ਤੇ ਸ਼ੰਮੀ, ਤੇਰੇ ਮੰਮੀ ਡੈਡੀ ਹੈ ਨਹੀਂ ਆ, ਤੇਰੀ ਭੂਆ ਨੇ ਪਾਲਿਆ ਤੈਨੂੰ, ਮੈਨੂੰ ਪਤਾ। ਜਿਹੜੇ ਹਾਲਾਤਾਂ 'ਚ ਤੂੰ ਗੁਜ਼ਰੀ ਹੈ ਨਾ, ਮੈਨੂੰ ਸਾਰਾ ਪਤਾ ਵਾ। ਤਾਂ ਹੀ ਮੈਂ ਚਾਹਣਾ ਵਾਂ ਕਿ ਤੇਰੇ ਜਿਹੜੇ ਸੁਪਨੇ ਮੈਂ ਪੂਰੇ ਕਰਾਂ। ਤੇਰੀ ਸਟੱਡੀ ਮੇਰੇ ਕਰਕੇ ਹੀ ਵਿੱਚ ਰਹਿ ਗਈ ਹੈ ਤੇ ਉਹਨੂੰ ਕੰਪਲੀਟ ਕਰਨਾ ਮੇਰਾ ਫਰਜ਼ ਹੈ, ਠੀਕ ਹੈ ਨਾ? ਤੇ ਨਾਲੇ ਤੂੰ ਪੜ੍ਹੇਂਗੀ ਨਾ, ਤੂੰ ਸਟੱਡੀ ਕਰੇਂਗੀ, ਉਹ 'ਚ ਮੈਨੂੰ ਹੀ ਫਾਇਦਾ ਵਾ। ਬਾਕੀ ਤੂੰ ਸਿਆਣੀ, ਮੈਨੂੰ ਪਤਾ ਸਾਰੀਆਂ ਗੱਲਾਂ ਦਾ, ਤੂੰ ਮੇਰੀ ਗੱਲਾਂ ਸਮਝ ਆਣੀਆਂ ਵਾ।
ਤੁਸੀਂ ਮੈਨੂੰ ਸਟੱਡੀ ਕਰਾਓਗੇ ਫਿਰ?
ਹਾਂ, ਤੇਰੇ ਸਾਰੇ ਸ਼ੌਕ ਪੂਰੇ ਕਰਾਉਂਗਾ ਮੈਂ। ਤੂੰ ਮੈਨੂੰ ਦੱਸ ਸਹੀ, ਤੈਨੂੰ ਕੀ ਚਾਹੀਦਾ?
ਮੈਨੂੰ ਕੁਝ ਨਹੀਂ ਚਾਹੀਦਾ ਜੀ, ਮੈਨੂੰ ਤੇ ਬਸ ਪਰਿਵਾਰ 'ਚ ਪਿਆਰ ਚਾਹੀਦਾ। ਬਾਕੀ ਮੈਨੂੰ ਪੜ੍ਹਨ ਦਾ ਬਹੁਤ ਸ਼ੌਂਕ ਸੀ।
ਹੂੰ।
ਬਾਕੀ ਮੈਨੂੰ ਭੂਆ ਜੀ ਹੁਣਾਂ ਨੇ ਵੀ ਪੜ੍ਹਾਇਆ ਵਾ। ਹੁਣ ਚਲੋ ਥੋੜ੍ਹੀ ਮੇਰੀ ਸਟੱਡੀ ਇਨਕੰਪਲੀਟ ਰਹਿ ਗਈ ਸੀ ਤੇ ਫਿਰ ਮੇਰਾ ਵਿਆਹ ਹੋ ਗਿਆ ਤੁਹਾਡੇ ਨਾਲ। ਜੇ ਤੁਸੀਂ ਮੈਨੂੰ ਪੜ੍ਹਾਓਗੇ ਤੇ ਬਹੁਤ ਵਧੀਆ ਗੱਲ ਆ, ਤੇ ਜੇ ਨਾ ਪੜ੍ਹਾਓਗੇ ਤਾਂ ਵੀ ਕੋਈ ਗੱਲ ਨਹੀਂ ਆ। ਬਾਕੀ ਇਹ ਮੇਰਾ ਘਰ ਆ, ਮੇਰਾ ਫਰਜ਼ ਬਣਦਾ ਆ ਕਿ ਮੈਂ ਇਹਨੂੰ ਸਾਂਭਾਂ ਤੇ ਆਪਣੀ ਸੱਸ ਮਾਂ ਦੀ ਵੀ ਸੇਵਾ ਕਰਾਂ, ਤੁਹਾਡੀ ਵੀ ਸੇਵਾ ਕਰਾਂ ਤੇ ਆਪਣੇ ਦਿਓਰ ਨੂੰ ਉਹਨੂੰ ਲਾਡਲੇ ਤਰ੍ਹਾਂ ਰੱਖਾਂ।
ਤੂੰ ਮੈਨੂੰ ਪਤਾ ਸੇਵਾ ਹੀ ਕਰਨ ਦੀ ਹੋ ਜਾਂਦੀ ਮਾਤਾ ਦੀ।
ਹਾਂਜੀ।
ਪਰ ਤੂੰ ਇੱਕ ਗੱਲ ਮੇਰੀ ਧਿਆਨ ਰੱਖੀ, ਮਾਤਾ ਥੋੜੀ ਜਿਹੀ ਕਾਹਲੀ ਪੈ ਜਾਂਦੀ ਆ, ਠੀਕ ਹੈ ਨਾ? ਤੂੰ ਕਿਸੇ ਕੋਈ ਗੱਲ ਦਾ ਗੁੱਸਾ ਨਾ ਕਰੀ ਹੁੰਦੀ, ਉਹ ਦਿਲ ਦੀ ਬੜੀ ਚੰਗੀ ਵੈਸੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੰਮੀ ਜੀ ਦਾ ਸੁਭਾਅ ਬਹੁਤ ਵਧੀਆ ਵਾ। ਬਾਕੀ ਵੇਖੋ ਜੇ ਕਾਹਲੇ ਪੈਣਗੇ ਵੀ ਨਾ ਤੇ ਮੇਰਾ ਫਰਜ਼ ਬਣਦਾ ਵਾ ਕਿ ਮੈਂ ਉਹਨਾਂ ਦੀ ਗੱਲ ਸੁਣਾਂ ਤੇ ਮੰਨਾਂ, ਉਸ ਗੱਲ ਤੇ ਅਮਲ ਕਰਾਂ।
ਬਿਲਕੁਲ।
ਮੈਨੂੰ ਨਾ ਸੱਚ ਸੱਚ ਦੱਸਿਓ, ਇੱਕ ਗੱਲ ਪੁੱਛਾਂ ਤੁਹਾਨੂੰ?
ਹਾਂ ਹਾਂ, ਪੁੱਛ।
ਤੁਸੀਂ ਤੇ ਸਿਮਰਤ ਦੀ ਝੋਲੀ 'ਚ ਸ਼ਗਨ ਪਾਉਣ ਗਏ ਸੀ ਨਾ, ਫਿਰ ਮੇਰੀ ਝੋਲੀ 'ਚ ਕਿੱਦਾਂ ਸ਼ਗਨ ਪਾਤਾ? ਤੁਸੀਂ ਮੈਨੂੰ ਕਿੱਦਾਂ ਪਸੰਦ ਕਰ ਲਿਆ?
ਸਿਮਰਤ?
ਹਾਂਜੀ।
ਤੈਨੂੰ ਕੌਣ ਕਹਿੰਦਾ?
ਓਹੋ, ਤੇ ਤੁਸੀਂ ਤੁਹਾਡੇ ਮੰਮੀ ਸਿਮਰਤ ਦੀ ਝੋਲੀ 'ਚ ਸ਼ਗਨ ਪਾਉਣ ਲੱਗੇ ਸੀ? ਤੁਸੀਂ ਸਿਮਰਤ ਤੁਹਾਨੂੰ ਪਸੰਦ ਕਰਦੀ ਹੈ ਨਾ?
ਸਿਮਰਤ ਮੈਨੂੰ ਪਸੰਦ ਕਰਦੀ ਆ?
ਹਾਂਜੀ।
ਉਹ ਤੈਨੂੰ ਭੁਲੇਖਾ ਲੱਗਾ ਹੋਣਾ ਕੋਈ, ਜਿੱਦਾਂ ਮਾਤਾ ਨੂੰ ਲੱਗ ਗਿਆ ਸੀ ਉੱਥੇ ਭੁਲੇਖਾ। ਮੈਂ ਤੇ ਤੈਨੂੰ ਪਹਿਲੇ ਦਿਨ ਹੀ ਪਸੰਦ ਕਰ ਲਿਆ ਸੀ, ਜੇ ਕਾਲਜ ਵਿੱਚ ਵੇਖਿਆ ਨਾ ਤੈਨੂੰ। ਮੇਰੀ ਪਸੰਦ ਪਤਾ ਕੀ ਆ? ਬਿਲਕੁਲ ਸਾਦੀ ਜਿਹੀ ਕੁੜੀ, ਸਿੰਪਲ ਜਿਹੀ ਕੁੜੀ, ਜਿੱਦਾਂ ਦੀ ਤੂੰ ਆ। ਮੈਂ ਤੈਨੂੰ ਪਹਿਲੇ ਦਿਨ ਹੀ ਵੇਖ ਕੇ ਹੀ ਪਸੰਦ ਕਰ ਲਿਆ ਸੀ। ਪਰ ਆਹ ਗੱਲ ਮੈਨੂੰ ਅੱਜ ਪਤਾ ਲੱਗੀ ਹੈ, ਸਿਮਰਤ ਮੈਨੂੰ ਪਸੰਦ ਕਰਦੀ। ਉਹ ਤੁਹਾਨੂੰ ਭੁਲੇਖਾ ਲੱਗਾ ਹੋਣਾ ਕੋਈ। ਮੈਂ ਤੈਨੂੰ ਹੀ ਪਸੰਦ ਕੀਤਾ ਸ਼ੁਰੂ ਤੋਂ ਹੀ।
ਨਹੀਂ ਨਹੀਂ, ਮੈਨੂੰ ਭੁਲੇਖਾ ਨਹੀਂ ਲੱਗਾ, ਸਿਮਰਤ ਸੱਚੀ ਤੁਹਾਨੂੰ ਪਸੰਦ ਕਰਦੀ ਆ। ਤੇ ਮੈਂ ਸੋਚਿਆ ਕਿ ਤੁਸੀਂ ਉਹਦੀ ਝੋਲੀ 'ਚ ਸ਼ਗਨ ਪਾਉਣ ਆਏ ਜੇ, ਪਰ ਇੱਕਦਮ ਜਦੋਂ ਤੁਸੀਂ ਮੇਰੀ ਝੋਲੀ 'ਚ ਸ਼ਗਨ ਪਾਤਾ ਤੇ ਸਾਰੇ ਹੈਰਾਨ ਹੋ ਗਏ। ਮੈਂ ਤੇ ਖੁਦ ਬੜੀ ਹੈਰਾਨ ਹੋ ਗਈ ਕਿ ਇਹ ਕੀ ਬਣ ਗਿਆ।
ਉਹ ਪਾਗਲੇ, ਤੈਨੂੰ ਵਹਿਮ ਪਿਆ ਹੀ ਕੋਈ, ਠੀਕ ਹੈ ਨਾ? ਉਹ ਤੈਨੂੰ ਮਜ਼ਾਕ ਕਰਦੀ ਹੋਣੀ ਆ। ਉਹ ਜਿੱਦਾਂ ਦਾ ਮੈਂ ਸਿੱਧਾ ਸਾਦਾ ਜਿਹਾ ਬੰਦਾ, ਮੈਨੂੰ ਕੀ ਪਸੰਦ ਕਰਨਾ ਉਹਨੇ।
ਨਹੀਂ ਨਹੀਂ,
ਤੂੰ ਮੈਨੂੰ ਪਸੰਦ ਕਰ ਲਿਆ, ਇੰਨੀ ਬੜੀ ਗੱਲ ਆ।
ਸ਼ੁਕਰ ਹੈ ਵਾਹਿਗੁਰੂ ਜੀ ਦਾ ਕਿ ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਇਹ ਸਿਮਰਤ ਨੂੰ ਪਸੰਦ ਨਹੀਂ ਸੀ ਕਰਦੇ, ਨਹੀਂ ਤੇ ਮੈਨੂੰ ਸਾਰੀ ਉਮਰ ਇਹੀ ਪਛਤਾਵਾ ਰਹਿਣਾ ਸੀ ਕਿ ਮੈਂ ਸਿਮਰਤ ਦਾ ਪਿਆਰ ਖੋ ਬੈਠੀ ਹਾਂ।
ਹੈਲੋ, ਉਹ ਮੈਡਮ,
ਹਾਂਜੀ।
ਕਿਹੜੀਆਂ ਸੋਚਾਂ 'ਚ ਗਵਾਚ ਗਈ ਆ?
ਨਹੀਂ ਨਹੀਂ, ਵੈਸੇ ਹੀ ਬਸ, ਦੱਸੋ ਤੁਸੀਂ।
ਅੱਛਾ, ਮੈਂ ਇੱਕ ਗੱਲ ਕਹਿਣੀ ਸੀਗੀ। ਤਿਆਰ ਤਾਂ ਤੂੰ ਹੋਈ ਆ, ਜੇ ਫੇਰ ਹੋਣਾ ਤਾਂ ਫੇਰ ਹੋ ਜਾ, ਤੇ ਇਦਾਂ ਕਰ ਕਾਲਜ ਚੱਲ।
ਹਾਂਜੀ। ਕਾਲਜ?
ਹਾਂ,
ਉੱਥੇ ਕੀ ਕਰਨਾ ਮੈਂ ਜਾ ਕੇ?
ਕਾਲਜ ਕੀ ਕਰਨਾ ਵਾ? ਤੈਨੂੰ ਚੇਤਾ ਭੁੱਲ ਗਿਆ ਸਾਰਾ ਕੁਝ? ਤੇਰੀ ਸਟੱਡੀ ਜਿਹੜੀ ਇਨਕੰਪਲੀਟ ਹੈ ਨਾ, ਉਹਨੂੰ ਕੰਪਲੀਟ ਕਰ ਜਾ ਕੇ ਆਪਣੀ। ਸਾਹਿਲ ਨਾਲ ਚੱਲ ਜਾ, ਮੈਂ ਕਹਿ ਦਿੰਦਾ ਉਹਨੂੰ।
ਅੱਛਾ।
ਹਾਂ, ਉਹਨੂੰ ਕਹਿਣਾ ਆਪਣੀ ਭਾਬੀ ਨੂੰ ਲੈ ਜਾ ਨਾਲ।
ਚਲੋ ਠੀਕ ਹੈ ਫਿਰ, ਮੈਂ ਚੱਲ ਜਾਂਦੀ ਹਾਂ ਉਹਦੇ ਨਾਲ।
ਹਾਂ ਵਧੀਆ, ਠੀਕ ਹੈ ਨਾ? ਪੜ੍ਹਾਈ ਜ਼ਰੂਰੀ ਹੈ, ਠੀਕ ਹੈ ਨਾ?
ਠੀਕ ਹੈ।
ਸਹੀ ਹੈ। ਵੈਸੇ ਨਾ ਤਿਆਰ ਹੋ ਨਾ ਹੋ, ਤੁਸੀਂ ਵੈਸੇ ਬੜੇ ਖੂਬਸੂਰਤ ਜੀ, ਵੈਸੇ ਬੜੇ ਸੋਹਣੇ ਲੱਗਦੇ ਜੀ। ਠੀਕ ਹੈ, ਚਲੋ ਉੱਠੋ, ਚੱਲ ਜਾਓ ਨਾਲ।
ਠੀਕ ਹੈ।
ਠੀਕ ਹੈ, ਟਾਈਮ ਨਾ ਲਾਇਓ, ਜਾ ਆਇਓ ਜ਼ਰੂਰ।
ਕਿੰਨੇ ਚੰਗੇ ਆ ਨਾ। ਚੱਲ ਸ਼ੁਕਰ ਹੈ ਰੱਬ ਦਾ, ਲੱਗਦਾ ਮੇਰੀ ਅੱਗੇ ਅੱਗੇ ਕਿਸਮਤ ਬੜੀ ਵਧੀਆ ਵਾ, ਜੋ ਮੈਨੂੰ ਇੰਨਾ ਵਧੀਆ ਪਰਿਵਾਰ ਮਿਲਿਆ ਤੇ ਇੰਨਾ ਵਧੀਆ ਜੀਵਨ ਸਾਥੀ ਮਿਲਿਆ ਹੈ। ਕਿੰਨਾ ਧਿਆਨ ਰੱਖਦੇ ਆ ਨਾ ਮੇਰੀਆਂ ਸਾਰੀਆਂ ਚੀਜ਼ਾਂ ਦਾ, ਮੇਰੇ ਖਾਣ ਦਾ, ਪੀਣ ਦਾ, ਪਾਉਣ ਦਾ, ਜਾਣ ਦਾ, ਹਰ ਚੀਜ਼ ਦਾ ਧਿਆਨ ਹੈ ਇਹਨਾਂ ਨੂੰ। ਇਹਨਾਂ ਨੂੰ ਇੱਥੋਂ ਤੱਕ ਵੀ ਧਿਆਨ ਆ ਕਿ ਮੇਰੀ ਸਟੱਡੀ ਵਿੱਚ ਛੁੱਟ ਗਈ ਸੀ, ਉਹਨੂੰ ਪੂਰਾ ਕਰਨਾ ਹੈ। ਬੜੀਆਂ ਘੱਟ ਕੁੜੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਇਹੋ ਜਿਹੇ ਹਸਬੈਂਡ ਮਿਲਦੇ ਆ। ਮੈਂ ਸੋਚਦੀ ਹੁੰਦੀ ਸੀ, ਪਤਾ ਨਹੀਂ ਮੇਰੀ ਕਿਸਮਤ 'ਚ ਰੱਬ ਨੇ ਸੁੱਖ ਲਿਖਿਆ ਕਿ ਨਹੀਂ ਲਿਖਿਆ। ਜੋ ਕੁਛ ਮੈਂ ਪਿੱਛੇ ਭੁਗਤ ਕੇ ਆਈ ਹਾਂ, ਮੈਂ ਪੂਰੀ ਤਰ੍ਹਾਂ ਟੁੱਟ ਗਈ ਸੀ। ਪਰ ਹੁਣ ਮੈਨੂੰ ਇਦਾਂ ਲੱਗਦਾ ਹੈ ਕਿ ਇੱਕ ਨਵੀਂ ਆਸ ਦੀ ਕਿਰਨ ਜਾਗ ਪਈ ਹੈ। ਸ਼ੁਕਰ ਹੈ ਰੱਬਾ ਤੇਰਾ, ਮੈਨੂੰ ਇੰਨਾ ਵਧੀਆ ਪਰਿਵਾਰ ਦਿੱਤਾ, ਕਿਸੇ ਦੀ ਨਜ਼ਰ ਨਾ ਲੱਗ ਜੇ। ਚੱਲ ਪੁੱਛਾਂ ਸਾਹਿਲ ਨੂੰ ਕਿੰਨੇ ਵਜੇ ਜਾਣਾ ਵਾ।